ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਕਾ ਦਰਬਾਰ ਸਾਹਿਬ ਜੂਨ 84 ਦੇ ਸ਼ਹੀਦਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਤੋਂ ਰੋਕਣ ਲਈ ਬਾਦਲ ਸਰਕਾਰ ਨੇ ਹੁਣੇ ਤੋਂ ਫੜੋ ਫੜੀ ਸ਼ੁਰੂ ਕਰ ਦਿੱਤੀ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਲ ਸਰਕਾਰ ਵੱਲੋਂ ਜਿਹੜੀ ਪੰਥਕ ਧਿਰਾਂ ਦੀ ਇਸ ਮੌਕੇ ਫੜੋ ਫੜੀ ਜਾਰੀ ਹੈ, ਉਸ ਨੂੰ ਤੁਸੀਂ ਕਿਵੇਂ ਬਿਆਨ ਕਰੋਗੇ?
ਦੇਖੋ ਮੈਂ ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਇਸ ਸੰਬੰਧੀ ਗੱਲ ਕੀਤੀ ਸੀ ਕਿ ਸਾਕਾ ਦਰਬਾਰ ਸਾਹਿਬ ਆ ਜਿਹੜਾ, ਇਹ ਸਿੱਖ ਕੌਮ ਦੀ, ਸਮੁੱਚੇ ਪੰਥ ਦੇ ਮਨਾਂ ਦੀ ਇੱਕ ਚੀਸ ਆ।
ਹਾਂਜੀ।
ਸਮੇਂ ਦੀਆਂ ਜ਼ਾਲਮ ਸਰਕਾਰਾਂ ਵੱਲੋਂ ਉਹ ਨਸੂਰ ਦਾ ਮਤਲਬ ਜ਼ਖਮ ਆ ਜਿਹੜਾ ਕੌਮ ਨੂੰ ਦਿੱਤਾ ਗਿਆ, ਜਿਹਦੀ ਚੀਸ ਭਾਵੇਂ ਹਰ ਸਮੇਂ ਟਸ ਟਸ ਕਰਦੀ ਆ, ਪਰੰਤੂ ਜਦੋਂ ਸਾਕਾ ਦਰਬਾਰ ਸਾਹਿਬ ਦੀ ਵਰ੍ਹੇਗੰਢ ਹੈ, ਉਸ ਸਮੇਂ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਨੇ, ਜਿਹੜੀਆਂ ਸ਼੍ਰੀ ਦਰਬਾਰ ਸਾਹਿਬ ਨਾਲ, ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ, ਜਿਹੜੀਆਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਨਾਲ, ਅਤੇ ਜਿਹੜੀਆਂ ਉਸ ਸਮੇਂ ਜਿਹੜੀਆਂ ਸੰਗਤਾਂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਗਈਆਂ ਸੀ, ਉਹਨਾਂ ਦੇ ਵਹਿਸ਼ੀਆਨਾ ਕਤਲੇਆਮ ਨਾਲ ਜੁੜੀਆਂ ਹੋਈਆਂ ਨੇ, ਉਹ ਸਾਰੀਆਂ ਭਾਵਨਾਵਾਂ ਹਰ ਸੱਚੇ ਸਿੱਖ ਦੇ ਮਨ 'ਤੇ ਇਹਨਾਂ ਦਿਨਾਂ 'ਚ ਆ ਕੇ ਭਾਰੂ ਹੁੰਦੀਆਂ ਨੇ ਅਤੇ ਉਹ ਮਤਲਬ ਚਾਹੁੰਦਾ ਕਿ ਉਸ ਮਹਾਨ ਸ਼ਹਾਦਤ ਨੂੰ ਆਪਣਾ ਸਿਜਦਾ ਕਰਨ ਦੇ ਲਈ ਉਹ ਇਸ ਦਿਨ ਸ੍ਰੀ ਦਰਬਾਰ ਸਾਹਿਬ ਜਾਂ ਸ੍ਰੀ ਅਕਾਲ ਤਖਤ 'ਤੇ ਨਤਮਸਤਕ ਹੋ ਕੇ ਆਪਣੀਆਂ ਭਾਵਨਾਵਾਂ ਸਾਂਝੀਆਂ ਕਰੇ, ਉਸ ਸ਼ਹਾਦਤ ਦੇ ਨਾਲ ਰੂਬਰੂ ਹੋਵੇ ਉਸ ਸ਼ਹਾਦਤ ਦੇ।
ਹਾਂਜੀ। ਜੀ। ਜੀ। ਹਾਂਜੀ।
ਪਰੰਤੂ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਿੱਖਾਂ ਦੇ ਵਿੱਚੋਂ ਸਿੱਖੀ ਜਜ਼ਬਾਤ, ਸਿੱਖ ਭਾਵਨਾਵਾਂ, ਸਿੱਖੀ ਸਪਿਰਟ, ਸਿੱਖੀ ਜਜ਼ਬਾ ਖਤਮ ਕਰਨਾ ਚਾਹੁੰਦੀਆਂ ਨੇ, ਜਿਹੜੀਆਂ ਸਾਡੇ ਤੋਂ ਸਾਡਾ ਪੁਰਾਤਨ ਵਿਰਸਾ ਖੋਹਣਾ ਚਾਹੁੰਦੀਆਂ ਨੇ, ਉਹ ਤਾਕਤਾਂ ਜਿਹੜੀਆਂ ਉਹ ਹਮੇਸ਼ਾ ਮਤਲਬ ਇਸ ਗੱਲ ਲਈ ਤਤਪਰ ਰਹਿੰਦੀਆਂ ਨੇ ਕਿ ਸਿੱਖਾਂ ਨੂੰ ਉਹਨਾਂ ਦੇ ਵਿਰਸੇ ਨਾਲੋਂ, ਉਹਨਾਂ ਦੀ ਮਹਾਨ ਵਿਰਾਸਤ ਨਾਲੋਂ ਤੋੜਿਆ ਜਾਵੇ।
ਜੀ। ਹਾਂਜੀ। ਜੀ।
ਸੋ ਅੱਜ ਜਿਹੜਾ ਤੁਸੀਂ ਸਵਾਲ ਕੀਤਾ ਕਿ ਸਾਕਾ ਦਰਬਾਰ ਸਾਹਿਬ ਦੀ ਜਿਹੜੀ ਵਰ੍ਹੇਗੰਢ ਮਨਾਈ ਜਾ ਰਹੀ ਆ ਅਤੇ ਉਸ ਸਮੇਂ ਸਿੱਖਾਂ ਦੀ ਜਿਹੜੀ ਫੜੋ ਫੜੀ ਹੋ ਰਹੀ ਆ, ਉਹਦੇ ਪਿੱਛੇ ਆਖਰ ਨੂੰ ਕਾਰਨ ਕੀ ਆ?
ਜੀ।
ਉਹਦੇ ਪਿੱਛੇ ਕਾਰਨ ਸਿਰਫ ਇਹੀ ਆ ਪਹਿਲਾਂ ਤਾਂ ਇਹ ਕਿ ਅੱਜ ਤੱਕ ਕਿਉਂਕਿ ਸਿੱਖ ਕੌਮ ਦਾ ਮਤਲਬ ਇਹ ਐਡਾ ਜਿਹੜੀ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਭਾਵਨਾਵਾਂ ਨਾਲ ਜੁੜਿਆ ਹੋਇਆ ਇਹ ਦਿਹਾੜਾ ਜਿਹੜਾ, ਸ਼ਹਾਦਤ ਦਾ ਦਿਹਾੜਾ ਜਿਹੜਾ, ਉਸ ਦਿਨ ਨੂੰ ਵੀ ਕੌਮ ਨੇ ਅੱਜ ਤੱਕ ਇਕਜੁੱਟ, ਇੱਕ ਸੁਰ, ਇੱਕ ਮਤ ਹੋ ਕੇ ਮਨਾਉਣ ਦਾ ਕੋਈ ਹੀਲਾ ਵਸੀਲਾ ਜਿਹੜਾ ਨਹੀਂ ਕੀਤਾ।
ਹਾਂਜੀ। ਜੀ।
ਸ਼੍ਰੋਮਣੀ ਕਮੇਟੀ ਜਿਹੜੀ ਕਾਬਜ਼ ਹੈ, ਜਿਹੜੀ ਧਿਰ ਕਾਬਜ਼ ਆ, ਉਹ ਹਮੇਸ਼ਾ ਦੂਜੀਆਂ ਪੰਥਕ ਧਿਰਾਂ ਨੂੰ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆਉਣ ਤੋਂ ਰੋਕਦੀ ਆ ਅਤੇ ਫਿਰ ਟਕਰਾਅ ਹੁੰਦਾ।
ਹਾਂਜੀ। ਜੀ। ਹਾਂਜੀ।
ਉਹ ਦਿਹਾੜਾ ਜਿਹਨੂੰ ਮਤਲਬ ਬੜੀ ਸ਼ਿੱਦਤ ਨਾਲ ਮਨਾਉਣਾ ਹੁੰਦਾ ਸੀ, ਉਸ ਦਿਹਾੜੇ 'ਤੇ ਸਿੱਖਾਂ ਦੇ ਵਿੱਚ ਕਿਰਪਾਨਾਂ ਚੱਲਦੀਆਂ ਨੇ, ਇੱਕ ਦੂਜੇ ਦੀਆਂ ਪੱਗਾਂ ਲਹਿੰਦੀਆਂ ਨੇ, ਜੱਗ ਹਸਾਈ ਹੁੰਦੀ ਆ।
ਹਾਂਜੀ।
ਸੋ ਇਹ ਸਾਰਾ ਕੁਝ ਇੱਕ ਜਾਣ ਬੁੱਝ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਜਾਂਦਾ।
ਜੀ।
ਸੋ ਇਸ ਵਾਰ ਜੋ ਕੁਝ ਹੋ ਰਿਹਾ ਉਹ ਵੀ ਉਸੇ ਸਾਜ਼ਿਸ਼ ਦਾ ਹਿੱਸਾ ਕਿ ਕੌਮ ਦੇ ਵਿੱਚ ਪਹਿਲਾਂ ਤਾਂ ਦਹਿਸ਼ਤ ਪੈਦਾ ਕਰ ਦਿਉ ਕਿ ਸਿੱਖ ਨੇ ਜਿਹੜੇ ਉਹ ਮਤਲਬ ਇਸ ਗੱਲ ਦੀ ਜੁਰਅਤ ਦਲੇਰੀ ਨਾ ਕਰਨ ਕਿ ਉਹ ਸ਼੍ਰੀ ਅਕਾਲ ਤਖਤ 'ਤੇ ਪਹੁੰਚਣ, ਅਤੇ ਜਿਹੜੇ ਪਹੁੰਚਦੇ ਨੇ ਉਹਨਾਂ ਦੇ ਨਾਲ ਹੁਣ ਅੱਜ ਦੀਆਂ ਜਿਹੜੀਆਂ ਖਬਰਾਂ ਦੱਸ ਰਹੀਆਂ ਨੇ ਕਿ ਉੱਥੇ ਚਿੱਟ ਕਪੜੀਆ ਪੁਲਿਸ ਆ ਜਿਹੜੀ ਸ਼੍ਰੋਮਣੀ ਕਮੇਟੀ ਨੇ ਖੁਦ ਲਿਖ ਕੇ ਦਿੱਤਾ ਪੁਲਿਸ ਨੂੰ ਕਿ ਆ ਕੇ ਇੱਥੇ ਦੀ ਸੁਰੱਖਿਆ ਜਿਹੜੀ ਉਹ ਦਰਬਾਰ ਸਾਹਿਬ ਪਰਿਕਰਮਾ ਦੀ ਸੁਰੱਖਿਆ ਜਿਹੜੀ ਉਹਦੇ ਵੱਲ ਦੇਖੋ।
ਬਿਲਕੁਲ। ਹਾਂਜੀ। ਜੀ। ਹਾਂਜੀ।
ਸੋ ਚਿੱਟ ਕਪੜੀਆ ਪੁਲਿਸ ਵੱਡੀ ਗਿਣਤੀ 'ਚ ਤਾਇਨਾਤ ਆ, ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਆ ਜਿਹੜੀ ਉਹ ਵੱਡੀ ਗਿਣਤੀ ਤਾਇਨਾਤ ਆ। ਸੋ ਉਹ ਟਕਰਾਅ ਵਾਲੀ ਜਿਹੜੀ ਗੱਲ ਆ ਉਹਨੂੰ ਮਤਲਬ ਪਹਿਲਾਂ ਹੀ ਤਿੱਖਾ ਕੀਤਾ ਗਿਆ, ਉਹਨੂੰ ਖਤਮ ਕਰਨ ਜਾਂ ਉਹਨੂੰ ਘਟਾਉਣ ਦੇ ਯਤਨ ਆ ਜਿਹੜੇ ਉਹ ਨਹੀਂ ਕੀਤੇ ਗਏ, ਉਹਨੂੰ ਤਿੱਖਾ ਕਰਨ ਦੇ।
ਜੀ।
ਇੱਕ ਪਾਸੇ ਫੜੋ ਫੜੀ ਹੋ ਰਹੀ ਆ, ਦੂਜੇ ਪਾਸੇ ਜਿਹੜੇ ਸਿੱਖ ਉੱਥੇ ਪਹੁੰਚਣਗੇ ਉਹਨਾਂ ਦੇ ਨਾਲ ਟਕਰਾਅ ਦਾ ਜਿਹੜਾ ਬੰਦੋਬਸਤ ਆ ਉਹ ਕੀਤਾ ਜਾ ਰਿਹਾ।
ਜੀ।
ਸੋ ਇਹ ਸਰਕਾਰਾਂ ਦੀ ਜਿਹੜੀ ਬਦਨੀਤੀ ਆ, ਜਿਹੜੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਸਿੱਖ ਅਜਿਹੇ ਮਹਾਨ ਦਿਹਾੜਿਆਂ ਨੂੰ ਯਾਦ ਕਰਨ ਜਿਹੜੇ ਹਰ ਸਿੱਖ ਦੇ ਵਿੱਚ ਸਿੱਖੀ ਜਜ਼ਬਾਤ ਨੇ ਜਿਹੜੇ ਉਹਨਾਂ ਨੂੰ ਜਗਾਉਂਦੇ ਨੇ, ਉਹਨਾਂ ਨੂੰ ਪੈਦਾ ਕਰਦੇ ਨੇ।
ਜੀ। ਜੀ। ਅਜਿਹੀਆਂ ਸਿੱਖ ਵਿਰੋਧੀ ਕਾਰਵਾਈਆਂ ਦੇ ਨਾਲ ਕੀ ਬਾਦਲ ਕੇ ਸਿੱਖ ਪੰਥ ਤੋਂ ਹੋਰ ਜ਼ਿਆਦਾ ਦੂਰ ਨਹੀਂ ਹੋ ਰਹੇ?
ਦੇਖੋ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਬਾਦਲ ਕੇ ਇਸ ਗੱਲ ਨੂੰ ਪੂਰੀ ਤਰ੍ਹਾਂ ਮਹਿਸੂਸ ਕਰ ਚੁੱਕੇ ਨੇ, ਸਮਝ ਚੁੱਕੇ ਨੇ, ਇਸ ਗੱਲ ਦਾ ਉਹਨਾਂ ਨੂੰ ਅਹਿਸਾਸ ਹੋ ਚੁੱਕਾ ਅਤੇ ਇਹ ਗੱਲ ਸਿੱਧ ਵੀ ਹੋ ਚੁੱਕੀ ਆ ਕਿ ਇਸ ਵੇਲੇ ਸਿੱਖ ਕੌਮ ਆ ਜਿਹੜੀ ਉਹ ਬਾਦਲ ਕਿਆਂ ਨੂੰ ਨਕਾਰ ਚੁੱਕੀ ਆ, ਇੱਕ ਵਾਰ ਨਹੀਂ ਅਨੇਕਾਂ ਵਾਰ ਨਕਾਰ ਚੁੱਕੀ ਆ।
ਜੀ। ਹਾਂਜੀ।
ਅਤੇ ਤਾਜ਼ਾ ਘਟਨਾ ਜਿਹੜੀ ਉਹ ਅਰਦਾਸੀਏ ਸਿੰਘ ਵੱਲੋਂ, ਬਲਬੀਰ ਸਿੰਘ ਵੱਲੋਂ ਜਿਹੜਾ ਬਾਦਲ ਨੂੰ ਸਰੋਪਾ ਦੇਣ ਤੋਂ ਇਨਕਾਰ ਕਰਕੇ ਮਤਲਬ ਉਸ ਗੱਲ 'ਤੇ ਹੋਰ ਮੋਹਰ ਲੱਗ ਗਈ ਆ, ਪੱਕੀ ਮੋਹਰ ਲੱਗ ਗਈ ਆ।
ਜੀ।
ਸੋ ਬਾਦਲ ਕੇ ਇਹ ਮਹਿਸੂਸ ਕਰਦੇ ਨੇ ਕਿ ਜਿਹੜਾ ਇੱਕ ਚਾਪਲੂਸਾਂ ਦਾ ਧੜਾ ਸਿੱਖਾਂ ਦਾ ਸਾਡੇ ਨਾਲ ਹੈ, ਉਸ ਤੋਂ ਇਲਾਵਾ ਹੋਰ ਕੋਈ ਸਿੱਖ ਆ ਜਿਹੜਾ ਇਸ ਵੇਲੇ ਸਾਡੇ ਪਾਲੇ 'ਚ ਜਿਹੜਾ ਉਹ ਖੜ੍ਹਾ ਦਿਖਾਈ ਨਹੀਂ ਦਿੰਦਾ।
ਜੀ। ਜੀ।
ਉਹਨੇ ਬਾਦਲਾਂ ਤੋਂ ਇੱਕ ਦੂਰੀ ਬਣਾ ਲਈ ਹੋਈ ਆ, ਜਾਂ ਬਾਦਲਾਂ ਨੂੰ ਉਹਨੇ ਸਿੱਖ ਪੰਥ ਦੇ ਗੱਦਾਰ ਜਾਂ ਸਿੱਖ ਪੰਥ ਦੇ ਦੁਸ਼ਮਣ ਜਾਂ ਅਸੀਂ ਜੋ ਮਰਜ਼ੀ ਕਹਿ ਲਈਏ, ਉਹ ਮੰਨ ਕੇ ਉਹਨਾਂ ਤੋਂ ਇੱਕ ਦੂਰੀ ਬਣਾ ਲਈ ਹੋਈ ਆ।
ਹਾਂਜੀ।
ਸੋ ਇਸ ਵੇਲੇ ਉਹਨਾਂ ਦੀ ਜਿਹੜੀ ਮਤਲਬ ਜਿਹੜਾ ਉਹਨਾਂ ਦਾ ਧਿਆਨ ਕੇਂਦਰਤ ਆ ਵੋਟਾਂ ਦੇ ਲਈ ਮੰਨ ਕੇ ਚੱਲ ਲਓ, ਮਿਸ਼ਨ 2017 ਲਈ ਮੰਨ ਲਓ, ਜਾਂ ਜਿਹੜਾ ਉਹਨਾਂ ਦਾ ਭਾਜਪਾ ਨਾਲ ਭਗਵਾਂ ਬ੍ਰਿਗੇਡ ਨਾਲ ਗੱਠਜੋੜ ਆ ਉਹਨੂੰ ਲੈ ਕੇ ਮੰਨ ਲਓ, ਕਿ ਉਹ ਇਸ ਵੇਲੇ ਇਹ ਚਾਹੁੰਦੇ ਨੇ ਕਿ ਅਸੀਂ ਉਹਨਾਂ ਤਾਕਤਾਂ ਨੂੰ ਜਿਹੜੀਆਂ ਸਿੱਖ ਵਿਰੋਧੀ ਨੇ, ਚਾਹੇ ਉਹ ਹਿੰਦੂਵਾਦੀ ਤਾਕਤਾਂ ਨੇ, ਚਾਹੇ ਉਹ ਡੇਰਾਵਾਦੀ ਤਾਕਤਾਂ ਨੇ, ਉਹਨਾਂ ਤਾਕਤਾਂ ਨੂੰ ਅਸੀਂ ਖੁਸ਼ ਕਰਕੇ ਆਪਣੇ ਨਾਲ ਜੋੜ ਲਈਏ।
ਜੀ। ਜੀ। ਹਾਂਜੀ।
ਸਿੱਖ ਤਾਂ ਸਾਡੇ ਮਤਲਬ ਉੱਥੋਂ ਜਾ ਹੀ ਚੁੱਕੇ ਨੇ, ਉਹ ਸਾਡੇ ਵਿਰੋਧ 'ਚ ਖੜ੍ਹੇ ਹੀ ਖੜ੍ਹੇ ਨੇ।
ਜੀ। ਹਾਂਜੀ।
ਸੋ ਇਹ ਇਸ ਕਾਰਨ ਇਹ ਜਿਹੜੀ ਇਸ ਵਾਰ ਵੱਡੇ ਪੱਧਰ 'ਤੇ ਫੜੋ ਫੜੀ ਹੋਈ ਆ।
ਜੀ।
ਹਾਲਾਂਕਿ ਬੜੀ ਹੈਰਾਨਗੀ ਵਾਲੀ ਗੱਲ ਆ ਕਿ ਜਿਹੜੀਆਂ ਗਰਮ ਖਿਆਲੀ ਧਿਰਾਂ ਸੀ ਉਹ ਮਤਲਬ ਸਮਝੌਤੇ ਦਾ ਇੱਕ ਤਰ੍ਹਾਂ ਸੱਦਾ ਜਾਂ ਅਸੀਂ ਸੁਨੇਹਾ ਜਾਂ ਭਾਵਨਾਵਾਂ ਲੈ ਕੇ ਖੁਦ ਸੁਖਬੀਰ ਬਾਦਲ ਦੀ ਕੋਠੀ ਗਈਆਂ।
ਜੀ।
ਨੁਕਤਾਚੀਨੀ ਉਹਨਾਂ ਦੀ ਹੋ ਰਹੀ ਆ, ਇਸ ਗੱਲ ਤੋਂ ਵੱਡੇ ਪੱਧਰ 'ਤੇ ਹੋ ਰਹੀ ਆ, ਪਰੰਤੂ ਇਸ ਦੇ ਬਾਵਜੂਦ ਉਹਨਾਂ ਨੂੰ ਬਾਦਲ ਕਹਿੰਦੇ ਇੱਕ ਮੌਕਾ ਮਿਲਿਆ ਸੀਗਾ ਕਿ ਉਹ ਉਸ ਗੱਲ ਨੂੰ ਸੰਭਾਲ ਸਕਦੇ ਸੀਗੇ, ਕੋਈ ਨਾ ਕੋਈ ਸਾਂਝਾ ਰਾਹ ਜਿਹੜਾ ਉਹ ਕੱਢਿਆ ਜਾ, ਪਰੰਤੂ ਇਸ ਗੱਲ ਦੇ ਬਾਵਜੂਦ ਜੇ ਬਾਦਲ ਕਿਆਂ ਨੇ ਟਕਰਾਅ ਦਾ ਰਸਤਾ ਨਹੀਂ ਛੱਡਿਆ ਤੇ ਇਸ ਤੋਂ ਸਾਫ਼ ਆ ਕਿ ਉਹਨਾਂ ਨੇ ਜਿਹੜਾ ਸਿੱਖ ਮੁੱਦੇ ਨੇ ਜਿਹੜੇ, ਜਾਂ ਸਿੱਖ ਭਾਵਨਾਵਾਂ ਨੇ, ਜਾਂ ਸਿੱਖ ਜਜ਼ਬਾਤ ਨੇ, ਜਾਂ ਸਿੱਖ ਸੰਗਤ ਆ, ਉਹਦੇ ਵਾਲਾ ਵਰਕਾ ਜਿਹੜਾ ਉਹਨਾਂ ਨੇ ਪਾੜਤਾ, ਪੂਰੀ ਤਰ੍ਹਾਂ ਪਾੜਤਾ।
ਹਾਂਜੀ। ਜੀ। ਹਾਂਜੀ। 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 ਜੀ।
ਇਸ ਪਾਸੇ ਉਹ ਦੇਖਣ ਦੀ ਬਜਾਏ ਜਿਹੜੀਆਂ ਸਿੱਖ ਵਿਰੋਧੀ ਗੱਲਾਂ ਨੇ, ਚਾਹੇ ਉਹ ਜਿਵੇਂ ਮੈਂ ਗੱਲ ਕੀਤੀ ਆ ਕੱਟੜ ਹਿੰਦੂਵਾਦੀ ਲੋਕ ਨੇ, ਚਾਹੇ ਉਹ ਡੇਰਾਵਾਦੀ ਨੇ, ਉਹ ਸੋ ਉਹਨਾਂ ਨੂੰ ਖੁਸ਼ ਕਰਨ ਦੇ ਵਾਲੇ ਪਾਸੇ ਬਾਦਲ ਕੇ ਆ ਜਿਹੜੇ ਉਹ ਤੁਰੇ ਹੋਏ ਆ।
ਹਾਂਜੀ।
ਸੋ ਇਹ ਜਿਹੜੀ ਵੱਡੇ ਪੱਧਰ 'ਤੇ ਫੜੋ ਫੜੀ ਹੋ ਰਹੀ ਆ, ਵੱਡੀ ਪੱਧਰ 'ਤੇ ਟਕਰਾਅ ਵਾਲੀ ਗੱਲ ਹੋ ਰਹੀ ਆ, ਇਹ ਸਿਰਫ ਤੇ ਸਿਰਫ ਉਹਨਾਂ ਧਿਰਾਂ ਨੂੰ ਖੁਸ਼ ਕਰਨ ਵਾਲੀ ਗੱਲ ਆ।
ਜੀ।
ਸੋ ਇਸ ਕਾਰਨ ਜਿਹੜੀ ਇਹ ਅਸੀਂ ਸਮਝ ਸਕਦੇ ਹਾਂ ਕਿ ਬਾਦਲ ਦੀ ਜਿਹੜੀ ਨੀਤੀ ਆ ਉਹਦੇ ਪਿੱਛੇ ਕਿਹੜੀ ਭਾਵਨਾ ਕੰਮ ਕਰਦੀ ਆ।
ਸਾਕਾ ਦਰਬਾਰ ਸਾਹਿਬ ਜੂਨ 84 ਨੂੰ ਕੀ ਕੌਮ ਸਾਂਝੇ ਰੂਪ 'ਚ ਨਹੀਂ ਮਨਾ ਸਕਦੀ?
ਦੇਖੋ ਕਿਉਂ ਨਹੀਂ ਮਨਾਇਆ ਜਾ ਸਕਦਾ? ਕੌਮ, ਜਿਵੇਂ ਮੈਂ ਗੱਲ ਕੀਤੀ ਹੈ ਕਿ ਇਹ ਕਿਸੇ ਨਾ ਇੱਕ ਧਿਰ ਦਾ, ਨਾ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ, ਨਾ ਕਿਸੇ ਇੱਕ ਜਥੇਬੰਦੀ ਦਾ, ਮਤਲਬ ਸ੍ਰੀ ਦਰਬਾਰ ਸਾਹਿਬ ਸਮੁੱਚੀ ਮਾਨਵਤਾ ਦਾ, ਹਰ ਸਿੱਖ ਦੇ ਲਈ ਉਹ ਧਰਤੀ ਦਾ ਸੱਚਖੰਡ ਆ।
ਜੀ। ਹਾਂਜੀ। ਜੀ।
ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਆਜ਼ਾਦ ਪ੍ਰਭੂ ਸਤਾ ਦਾ ਪ੍ਰਤੀਕ ਆ, ਸੰਤ ਸਿਪਾਹੀ ਦੀ ਭਾਵਨਾ ਦਾ ਪ੍ਰਤੀਕ ਹੈ।
ਜੀ।
ਸੋ ਇਸ ਦਿਹਾੜੇ ਨੂੰ, ਜਿਸ ਦਿਹਾੜੇ ਸਮੇਂ ਦੀ ਹਕੂਮਤ ਨੇ, ਜ਼ਾਲਮ ਹਕੂਮਤ ਨੇ ਧਰਤੀ ਦੇ ਸੱਚਖੰਡ 'ਤੇ ਹਮਲਾ ਕੀਤਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਸ਼ਹੀਦ ਹੋਏ ਤੇ ਦੂਸਰੇ ਪਾਸੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਦਾ ਕਤਲੇਆਮ ਹੋਇਆ।
ਜੀ।
ਸੋ ਇਹ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੇ ਪ੍ਰਗਟਾਵੇ ਦਾ ਮਤਲਬ ਇੱਕ ਸਾਂਝਾ ਦਿਹਾੜਾ ਵਾ।
ਜੀ।
ਚਾਹੇ ਅਸੀਂ ਇਹਨੂੰ ਕੋਈ ਵੀ ਸਾਕਾ ਦਰਬਾਰ ਸਾਹਿਬ ਆ ਜਿਹੜਾ, ਉਹ ਕਿਸੇ ਇੱਕ ਸਿੱਖ ਦਾ ਨਹੀਂ, ਸਮੁੱਚੀ ਕੌਮ ਦੇ ਨਾਲ ਵਾਪਰਿਆ ਸਾਕਾ ਹੈ।
ਹਾਂਜੀ।
ਸੋ ਇਸ ਕਰਕੇ ਇਸ ਸਾਕੇ ਨੂੰ ਸਮੁੱਚੀ ਕੌਮ ਨੂੰ ਮਿਲ ਕੇ ਹੀ ਮਨਾਉਣਾ ਚਾਹੀਦਾ। ਤੁਸੀਂ ਸਵਾਲ ਕੀਤਾ ਕਿ ਮਿਲ ਕੇ ਨਹੀਂ ਮਨਾਇਆ ਜਾ ਸਕਦਾ, ਮੈਂ ਕਹਿੰਦਾ ਕਿ ਸਮੁੱਚੀ ਕੌਮ ਨੂੰ ਮਿਲ ਕੇ ਹੀ ਮਨਾਉਣਾ ਚਾਹੀਦਾ ਅਤੇ ਮਨਾਉਣਾ ਵੀ ਇਸ ਅੰਦਾਜ਼ 'ਚ ਚਾਹੀਦਾ ਕਿ ਸਮੁੱਚੇ ਵਿਸ਼ਵ ਨੂੰ ਪਤਾ ਲੱਗੇ ਕਿ ਅੱਜ ਦੇ ਦਿਹਾੜੇ ਸਿੱਖਾਂ ਦੇ ਨਾਲ ਕੀ ਵਾਪਰਿਆ ਸੀ, ਕਿਉਂ ਵਾਪਰਿਆ ਸੀ, ਉਹਦੇ ਪਿੱਛੇ ਕਾਰਨ ਕੀ ਸੀ ਕਿ ਇੱਕ ਦੇਸ਼ ਦੀ ਹਕੂਮਤ ਆ ਜਿਹੜੀ ਉਹ ਦੋ ਦੇਸ਼ਾਂ ਨੂੰ ਹੋਰ ਨਾਲ ਲੈ ਕੇ ਆਪਣੇ ਦੇਸ਼ ਦੀਆਂ ਘੱਟ ਗਿਣਤੀ ਦੇ ਸਰਵਉੱਚ ਧਾਰਮਿਕ ਸਥਾਨ 'ਤੇ ਹਮਲਾ ਕਰਦੀ ਆ।
ਜੀ। ਹਾਂਜੀ। ਹਾਂਜੀ। ਜੀ। ਹਾਂਜੀ।
ਅੱਜ ਤੱਕ ਦੁਨੀਆ ਦੇ ਇਤਿਹਾਸ 'ਚ ਇਸ ਤਰ੍ਹਾਂ ਦੀ ਕੋਈ ਉਦਾਹਰਨ ਨਹੀਂ ਕਿ ਇੱਕ ਦੇਸ਼ ਦੀ ਫੌਜ ਨੇ ਆਪਣੇ ਹੀ ਦੇਸ਼ ਦੀ ਘੱਟ ਗਿਣਤੀਆਂ ਦੇ ਸਰਵਉੱਚ ਧਾਰਮਿਕ ਸਥਾਨ 'ਤੇ ਦੁਸ਼ਮਣ ਦੇਸ਼ ਵਾਂਗੂ ਹੱਲਾ ਕੀਤਾ ਹੋਵੇ, ਹਮਲਾ ਕੀਤਾ ਹੋਵੇ।
ਜੀ।
ਸੋ ਇਸ ਦਿਹਾੜੇ ਨੂੰ ਮਤਲਬ ਸਮੁੱਚੀ ਕੌਮ ਨੂੰ ਉਸ ਅੰਦਾਜ਼ 'ਚ ਮਿਲ ਕੇ ਮਨਾਉਣਾ ਚਾਹੀਦਾ ਤਾਂ ਕਿ ਸਮੁੱਚੇ ਵਿਸ਼ਵ ਦੇ ਵਿੱਚ ਇਸ ਦਿਨ ਦਾ ਇੱਕ ਸੁਨੇਹਾ ਜਾਵੇ, ਸਮੁੱਚੇ ਵਿਸ਼ਵ ਨੂੰ ਪਤਾ ਲੱਗੇ ਕਿ ਅੱਜ ਦੇ ਦਿਨ ਸਿੱਖਾਂ ਨਾਲ ਕੀ ਵਾਪਰਿਆ ਸੀ ਅਤੇ ਕਿਉਂ ਵਾਪਰਿਆ ਸੀ।
ਜੀ। ਹਾਂਜੀ।
ਅਤੇ ਘੱਟੋ ਘੱਟ ਜਿਹੜੀ ਇਸ ਦੇਸ਼ ਦੀ ਜ਼ਾਲਮ ਜਾਬਰ ਸਰਕਾਰ ਆ, ਭਾਵੇਂ ਉਹ ਪਹਿਲਾਂ ਚਿੱਟੀ ਸੀ ਅਤੇ ਹੁਣ ਭਗਵੀਂ ਹੋ ਗਈ ਆ, ਪਰੰਤੂ ਉਹਨਾਂ ਦੀ ਸੋਚ ਆ ਜਿਹੜੀ ਸਿੱਖਾਂ ਪ੍ਰਤੀ ਇੱਕੋ ਹੀ ਆ, ਕੋਈ ਬਹੁਤਾ ਫਰਕ ਨਹੀਂ 19-21 ਤੋਂ ਇਲਾਵਾ।
ਹਾਂਜੀ। ਜੀ।
ਸੋ ਮਤਲਬ ਸਮੁੱਚੇ ਵਿਸ਼ਵ ਨੂੰ ਵੀ ਇਸ ਗੱਲ ਦਾ ਪਤਾ ਲੱਗ ਸਕੇ ਕਿ ਹਿੰਦੁਸਤਾਨ ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਘਾਣ ਆ ਜਿਹੜਾ ਉਹ ਕਿਸ ਪੱਧਰ ਤੱਕ ਹੋ ਸਕਦਾ।
ਜੀ।
ਸੋ ਸਾਕਾ ਦਰਬਾਰ ਸਾਹਿਬ ਆ, ਉਹਦੇ ਨਾਲ ਮਨੁੱਖੀ ਅਧਿਕਾਰਾਂ ਦਾ ਕਤਲੇਆਮ ਆ ਜਿਹੜਾ ਉਹ ਵੀ ਜੁੜਿਆ ਹੋਇਆ।
ਜੀ।
ਸੋ ਇਸ ਕਰਕੇ ਕੌਮ ਨੂੰ, ਸਮੁੱਚੀ ਕੌਮ ਨੂੰ ਚਾਹੀਦਾ ਸੀ, ਪਰੰਤੂ ਉਹਦੇ ਲਈ ਜਿਹੜੀ ਪਹਿਲ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਸੀ, ਕਿਉਂਕਿ ਪ੍ਰਬੰਧ ਉਹਦੇ ਕੋਲ ਆ।
ਹਾਂਜੀ। ਜੀ। ਹਾਂਜੀ।
ਸੋ ਜੇ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸੱਚਮੁੱਚ ਵਿੱਚ ਨੁਮਾਇੰਦਾ ਜਮਾਤ ਹੁੰਦੀ ਤਾਂ ਉਹ ਇਸ ਪਾਸੇ ਪਹਿਲ ਕਦਮੀ ਜ਼ਰੂਰ ਕਰਦੀ, ਪਰੰਤੂ ਅਫਸੋਸ ਇਹ ਆ, ਸਾਡੀ ਕੌਮ ਦੀ ਤਰਾਸਦੀ ਇਹ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਇੱਕ ਧਿਰ ਦੀ, ਉਹ ਉਸ ਧਿਰ ਦੀ ਜਿਹੜੀ ਇੱਕ ਪਰਿਵਾਰ ਦੀ ਜੇਬੀ ਆ।
ਜੀ। ਹਾਂਜੀ। ਹਾਂਜੀ। ਹਾਂਜੀ।
ਸੋ ਉਹ ਇਸ ਕਾਰਨ ਸ਼੍ਰੋਮਣੀ ਕਮੇਟੀ ਕਿਉਂਕਿ ਇੱਕ ਪਰਿਵਾਰ ਦੀ ਮਤਲਬ ਇੱਕ ਤਰ੍ਹਾਂ ਗੁਲਾਮ ਸੰਸਥਾ ਬਣ ਕੇ ਰਹਿ ਗਈ ਆ, ਇਸ ਕਰਕੇ ਸ਼੍ਰੋਮਣੀ ਕਮੇਟੀ ਉਸ ਪਰਿਵਾਰ ਦੀ ਇੱਛਾ ਤੋਂ ਬਾਹਰ, ਉਸ ਪਰਿਵਾਰ ਦੀ ਸੋਚ ਮਨਸਾ ਮੰਤਵ ਤੋਂ ਬਾਹਰ ਜਾ ਕੇ ਹੋਰ ਕੁਛ ਨਹੀਂ ਕਰ ਸਕਦੀ।
ਹਾਂਜੀ।
ਸੋ ਹੋਣਾ ਤਾਂ ਇਹ ਚਾਹੀਦਾ ਸੀ ਨਾ ਕਿ ਸ਼੍ਰੋਮਣੀ ਕਮੇਟੀ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਇਕੱਤਰ ਕਰਦੀ, ਉੱਥੇ ਬੈਠ ਕੇ ਇਸ ਗੱਲ ਦਾ ਫੈਸਲਾ ਕੀਤਾ ਜਾਂਦਾ ਕਿ ਇਹ 6 ਜੂਨ ਦਾ ਜਿਹੜਾ ਸਾਕਾ ਸਾਡਾ ਇਸ ਤੀਜਾ ਘੱਲੂਘਾਰਾ ਹੈਗਾ, ਜਿਹੜਾ ਦਰਬਾਰ ਸਾਹਿਬ ਸਾਕਾ ਜਿਹੜਾ, ਇਹਨੂੰ ਕੌਮ ਨੂੰ ਕਿਸ ਅੰਦਾਜ਼ ਦੇ ਵਿੱਚ ਅਤੇ ਕਿਵੇਂ ਮਨਾਉਣਾ ਚਾਹੀਦਾ।
ਹਾਂਜੀ। ਜੀ। ਜੀ। ਹਾਂਜੀ।
ਸੋ ਸਾਰੀਆਂ ਜਥੇਬੰਦੀਆਂ ਦੇ ਸੁਝਾਅ ਲਏ ਜਾਂਦੇ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਸਾਂਝੀ ਸ਼ਮੂਲੀਅਤ, ਸਮੁੱਚੀ ਕੌਮ ਦੀ ਸਾਂਝੀ ਸ਼ਮੂਲੀਅਤ ਦੇ ਨਾਲ ਅਸੀਂ 6 ਜੂਨ ਦਾ ਜਿਹੜਾ ਇਹ ਘੱਲੂਘਾਰਾ ਦਿਵਸ ਆ, ਘੱਲੂਘਾਰਾ ਹਫ਼ਤਾ ਜਿਹੜਾ, ਇਹਨੂੰ ਉਸ ਜਿਵੇਂ ਮੈਂ ਗੱਲ ਕੀਤੀ ਆ ਕਿ ਅਸੀਂ ਇਹਨੂੰ ਉਸ ਅੰਦਾਜ਼ 'ਚ ਮਨਾਉਂਦੇ ਕਿ ਸਮੁੱਚੇ ਵਿਸ਼ਵ ਨੂੰ ਇਸ ਦਿਹਾੜੇ ਦਾ, ਇਸ ਹਫ਼ਤੇ ਦਾ ਜ਼ਰੂਰ ਪਤਾ ਲੱਗਦਾ ਕਿ ਆਖਰ ਨੂੰ ਕੌਮ ਦੇ ਨਾਲ, ਸਿੱਖ ਕੌਮ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਕੀ ਵਾਪਰਿਆ ਸੀ।
ਹਾਂਜੀ। 32 ਸਾਲ ਲੰਘ ਜਾਣ ਦੇ ਬਾਵਜੂਦ ਵੀ ਅੱਜ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸਿਆਸਤ ਦਾ ਕੇਂਦਰ ਬਿੰਦੂ ਬਣੇ ਹੋਏ ਹਨ। ਆਖਿਰ ਕੀ ਕਾਰਨ ਹੈ?
ਦੇਖੋ ਭਾਈ, ਇਹ ਹੈ ਕਿ ਸਿੱਖ ਕੌਮ ਆ ਜਿਹੜੀ, ਇਹ ਮਾਰਸ਼ਲ ਕੌਮ ਆ।
ਜੀ।
ਵਿਰਾਸਤ ਦੇ ਵਿੱਚ ਇੱਕ ਗੁੜ੍ਹਤੀ ਆ, ਜਿਹਦੇ ਵਿੱਚ ਬਹਾਦਰੀ ਵੀ ਆ, ਜਿਹਦੇ ਵਿੱਚ ਕੁਰਬਾਨੀ ਦਾ ਜਜ਼ਬਾ ਵੀ ਆ, ਜਿਹਦੇ ਵਿੱਚ ਦਲੇਰੀ ਵੀ ਆ।
ਜੀ।
ਮਤਲਬ ਇਹ ਸਾਰਾ ਕੁਝ ਆ ਜਿਹੜਾ ਕੌਮ ਨੂੰ ਵਿਰਸੇ ਵਿੱਚ ਮਿਲਿਆ ਹੋਇਆ, ਗੁੜ੍ਹਤੀ ਵਿੱਚ ਮਿਲਿਆ ਹੋਇਆ।
ਜੀ।
ਅਤੇ ਕੌਮ ਦੇ ਵਿੱਚ ਉਹ ਆਗੂ, ਉਸ ਆਗੂ ਨੂੰ ਹੀ ਪ੍ਰਵਾਨ ਕੀਤਾ ਜਾਂਦਾ ਜਿਸ ਆਗੂ ਵਿੱਚ ਇਹ ਵਿਰਾਸਤੀ ਗੁਣ ਹੋਣ।
ਜੀ।
ਅਸੀਂ ਮਤਲਬ ਇਤਿਹਾਸ ਫਰੋਲ ਲਈਏ ਕਿ ਜੇ ਕੌਮ ਨੇ ਉਸੇ ਆਗੂ ਨੂੰ ਹੀ ਪ੍ਰਵਾਨ ਕੀਤਾ ਜਿਸ ਆਗੂ ਦੇ ਵਿੱਚ ਇਹ ਵਿਰਾਸਤੀ ਗੁਣ ਸੀ। ਹੁਣ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਅੱਜ ਉਹਨਾਂ ਦੀ ਸ਼ਹਾਦਤ ਨੂੰ 32 ਵਰ੍ਹੇ ਹੋ ਗਏ ਨੇ।
ਜੀ।
ਬਹੁਤ ਸਾਰਾ ਪਾਣੀ ਉਸ ਤੋਂ ਬਾਅਦ ਪੁਲਾਂ ਥੱਲੋਂ ਲੰਘ ਗਿਆ। ਉਹ ਪੀੜ੍ਹੀ ਆ ਜਿਹੜੀ ਉਹ ਵੀ ਜਵਾਨ ਹੋ ਗਈ ਜਿਹੜੀ ਮਤਲਬ ਸੰਤਾਂ ਦੀ ਸ਼ਹਾਦਤ ਤੋਂ ਬਾਅਦ ਜਨਮ ਲਿਆ ਸੀ, ਜਿਹਨੇ ਪੈਦਾ ਹੋਈ ਸੀ।
ਹਾਂਜੀ।
ਪਰੰਤੂ ਉਸ ਦੇ ਬਾਵਜੂਦ ਅੱਜ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸਿਆਸਤ ਦਾ ਕੇਂਦਰੀ ਬਿੰਦੂ ਨੇ।
ਜੀ।
ਗੱਲ ਤੁਸੀਂ ਕਿਤੋਂ ਸ਼ੁਰੂ ਕਰੋ, ਉਹ ਆਖਰ ਨੂੰ ਸੰਤ ਭਿੰਡਰਾਂ ਵਾਲਿਆਂ 'ਤੇ, ਉਹਨਾਂ ਦੀ ਕਾਰਜਸ਼ੈਲੀ 'ਤੇ, ਉਹਨਾਂ ਦੀ ਸੋਚ 'ਤੇ, ਉਹਨਾਂ ਦੇ ਮਿਸ਼ਨ 'ਤੇ ਆ ਕੇ ਖੜ੍ਹ ਜਾਂਦੀ ਆ।
ਹਾਂਜੀ। ਜੀ।
ਉਹ ਅਖੀਰ ਨੂੰ ਕੇਂਦਰ ਬਿੰਦੂ ਉਹੀ ਬਣ ਜਾਂਦਾ। ਸੋ ਜਿਵੇਂ ਤੁਸੀਂ ਕਿਹਾ ਕਿ 32 ਸਾਲ ਤੋਂ ਬਾਅਦ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸਿਆਸਤ ਦੇ ਕੇਂਦਰ ਬਿੰਦੂ ਨੇ, ਮੁੱਖ ਕਾਰਨ ਕੀ ਆ?
ਹਾਂਜੀ।
ਕਹਿਣੀ ਤੇ ਕਰਨੀ।
ਜੀ।
ਚਲੋ ਜਿਹੜਾ ਆਗੂ ਕਹਿਣੀ ਤੇ ਕਰਨੀ ਦਾ ਪੂਰਾ ਤੇ ਸੂਰਾ ਰਿਹਾ ਵਾ, ਉਹਨੂੰ ਸਿੱਖ ਕੌਮ ਨੇ ਹਮੇਸ਼ਾ ਸਿਰ ਮੱਥੇ ਬਿਠਾਇਆ ਵਾ, ਉਹਨੂੰ ਹਮੇਸ਼ਾ ਆਪਣੇ ਦਿਲ 'ਚ ਸਮਾ ਕੇ ਰੱਖਿਆ।
ਜੀ। ਜੀ।
ਸੋ ਇਹ ਕਾਰਨ ਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਕਿਹਾ ਉਹ ਕਰਕੇ ਵਿਖਾਇਆ।
ਹਾਂਜੀ। ਬਿਲਕੁਲ।
ਉਸ ਤੋਂ ਬਾਅਦ 32 ਸਾਲ ਸਾਕਾ ਦਰਬਾਰ ਸਾਹਿਬ 6 ਜੂਨ ਤੋਂ ਲੈ ਕੇ 6 ਜੂਨ 2016 ਤੱਕ, 6 ਜੂਨ 1984 ਜਿਸ ਦਿਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਗਏ ਦਰਬਾਰ ਸਾਹਿਬ ਕੰਪਲੈਕਸ 'ਚ, 6 ਜੂਨ ਤੋਂ ਲੈ ਕੇ 6 ਜੂਨ 2016 ਤੱਕ ਸਿੱਖ ਕੌਮ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦਾ ਆਗੂ ਪੈਦਾ ਨਹੀਂ ਹੋ ਸਕਿਆ ਜਿਹੜਾ ਕਹਿਣੀ ਤੇ ਕਰਨੀ ਦਾ ਉਸੇ ਤਰ੍ਹਾਂ ਹੀ ਪੂਰਾ ਹੁੰਦਾ, ਉਸੇ ਤਰ੍ਹਾਂ ਹੀ ਸੂਰਾ ਹੁੰਦਾ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ।
ਹਾਂਜੀ। ਜੀ। ਜੀ। ਹਾਂਜੀ।
ਕਿਉਂਕਿ ਸਿਖਰ ਹੈ ਇਹ ਜਿਹੜੀ ਮਤਲਬ ਸਿੱਖ ਗੁੜ੍ਹਤੀ ਆ, ਸਿੱਖ ਵਿਰਾਸਤ ਆ, ਉਹਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ 20ਵੀਂ ਸਦੀ ਦੇ ਵਿੱਚ ਸਿਖਰ ਸੀ।
ਹਾਂਜੀ। ਜੀ।
ਅਤੇ ਹੁਣ ਗੱਲ ਇਹ ਆ ਕਿ ਸਿਖਰ ਤੋਂ ਬਾਅਦ ਜੇ ਉਸ ਤੋਂ ਕੋਈ ਅਗਲੀ ਗੱਲ ਸ਼ੁਰੂ ਹੋਊਗੀ ਫੇਰ ਹੀ ਆ, ਅਤੇ ਨਹੀਂ ਸ਼ੁਰੂ ਹੁੰਦੀ ਤਾਂ ਉਹ ਤਾਂ ਸਿਖਰ ਹੈ ਹੀ ਹੈ।
ਹਾਂਜੀ। ਜੀ।
ਸੋ ਮੁੱਖ ਕਾਰਨ ਇਹ ਆ ਕਿ ਉਸ ਤੋਂ ਬਾਅਦ ਸਿੱਖ ਕੌਮ ਆ ਜਿਹੜੀ ਧੜੇਬੰਦੀਆਂ 'ਚ ਵੰਡੀ ਗਈ ਆ, ਆਗੂ ਨੇ ਜਿਹੜੇ ਉਹ ਮਤਲਬ ਜਥੇਬੰਦੀ ਦੇ ਤਰ੍ਹਾਂ ਤਰ੍ਹਾਂ ਦੇ ਆਗੂ ਨੇ ਜਿਹੜੇ ਸਵੇਰੇ ਕੁਛ ਕਹਿੰਦੇ ਨੇ, ਸ਼ਾਮ ਨੂੰ ਕੁਛ ਕਹਿੰਦੇ ਨੇ, ਇੱਥੇ ਕੁਛ ਕਹਿੰਦੇ ਨੇ, ਉੱਥੇ ਕੁਛ ਕਹਿੰਦੇ ਨੇ, ਜਿਨ੍ਹਾਂ ਦੀਆਂ ਤਾਰਾਂ ਨੇ ਜਿਹੜੀਆਂ ਉਹ ਅੰਦਰ ਖਾਤੇ ਸਰਕਾਰ ਨਾਲ ਆ ਅਤੇ ਸਟੇਜਾਂ 'ਤੇ ਮਤਲਬ ਉਹਨਾਂ ਦੀ ਕਹਿਣੀ ਅਤੇ ਕਰਨੀ ਆ ਜਿਹੜੀ ਉਹ ਪੂਰੀ ਤਰ੍ਹਾਂ ਕੌਮ ਦੇ ਵਿੱਚ ਵੀ ਨੰਗੀ ਆ ਕਿ ਕਹਿੰਦੇ ਕੁਛ ਨੇ ਅਤੇ ਕਰਦੇ ਕੁਛ ਨੇ।
ਜੀ। ਜੀ। ਜੀ।
ਸੋ ਇਸ ਕਾਰਨ ਹੋਰ ਕੋਈ ਆਗੂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਾਏ ਦਾ ਨਹੀਂ ਪੈਦਾ ਹੋ ਸਕਿਆ।
ਜੀ। ਜੀ।
ਸੋ ਅੱਜ ਜੇ ਕੌਮ ਆਗੂ ਵਿਹੀਣ ਆ ਤਾਂ ਕਾਰਨ ਇਹੀ ਆ ਕਿ ਕੌਮ ਦੇ ਸਾਹਮਣੇ ਇੱਕ ਰੋਲ ਮਾਡਲ ਬਣ ਗਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ।
ਹਾਂਜੀ।
ਹੁਣ ਜੇ ਤਾਂ ਕੋਈ ਆਗੂ ਉਹਨਾਂ ਦੇ ਗੁਣਾਂ ਦੇ ਨੇੜੇ ਤੇੜੇ ਪੁੱਜਦਾ, ਫਿਰ ਤਾਂ ਕੌਮ ਉਸ ਨੂੰ ਪ੍ਰਵਾਨ ਕਰ ਸਕਦੀ ਹੈ, ਪਰੰਤੂ ਜੇ ਕੋਈ ਆਗੂ ਉਹਨਾਂ ਦੇ ਨੇੜੇ ਤੇੜੇ ਨਹੀਂ ਪਹੁੰਚਦਾ, ਕੋਹਾਂ ਦੂਰ ਆ, ਫਿਰ ਉਸ ਆਗੂ ਨੂੰ ਕੌਮ ਕਦੇ ਵੀ ਪ੍ਰਵਾਨ ਕਰਨ ਲਈ ਤਿਆਰ ਨਹੀਂ ਹੋ।
ਹਾਂਜੀ। ਜੀ। ਜੀ।
ਇਹ ਹੁਣ ਇਸ ਵੇਲੇ ਸਾਡੀ ਕੌਮ ਦੀ ਇੱਕ ਤਰ੍ਹਾਂ ਦੀ ਬੜੀ ਚਿੰਤਾ ਵਾਲੀ ਗੱਲ ਵੀ ਹੈ, ਇੱਕ ਤਰਾਸਦੀ ਵਾਲੀ ਗੱਲ ਵੀ ਹੋ ਗਈ ਆ ਕਿ ਅੱਜ ਕੌਮ ਕੋਲ ਕੋਈ ਆਗੂ ਨਹੀਂ ਰਿਹਾ, ਕੌਮ ਆਗੂ ਵਿਹੀਣ ਹੋ ਚੁੱਕੀ ਆ ਅਤੇ ਉਸ ਦੇ ਕਾਰਨ ਕੌਮ ਹਰ ਸੰਘਰਸ਼ ਦੇ ਵਿੱਚ ਕੌਮ ਵੱਲੋਂ ਸੰਘਰਸ਼ ਲੜਿਆ ਜਾਂਦਾ, ਸਿਖਰਾਂ 'ਤੇ ਪਹੁੰਚ ਜਾਂਦਾ, ਸਫਲਤਾ ਸਾਹਮਣੇ ਦਿਖਾਈ ਦਿੰਦੀ ਹੁੰਦੀ ਆ ਕਿ ਸੰਘਰਸ਼ ਜਿੱਤਿਆ ਗਿਆ, ਜਿੱਤਿਆ ਗਿਆ, ਪਰੰਤੂ ਆਖਰੀ ਮੌਕੇ 'ਤੇ ਆਗੂ ਫੇਰ ਗੱਦਾਰੀ ਕਰ ਜਾਂਦੇ ਨੇ ਅਤੇ ਕੌਮ ਆ ਜਿਹੜੀ ਉਹ ਨਿਰਾਸ਼ਤਾ ਅਤੇ ਹਾਰ ਦੀ ਝੋਲੀ ਪਵਾ ਕੇ ਅਤੇ ਫਿਰ ਪਿੱਛੇ ਬੈਠ ਮੁੜ ਆਉਂਦੀ ਆ।
ਜੀ। ਹਾਂਜੀ। ਜੀ। ਜੀ।
ਸੋ ਇਹੀ ਕਾਰਨ ਆ ਕਿ ਅੱਜ ਦੀ ਤਰੀਕ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੀ ਉਹਨਾਂ ਦੀ ਅਹਿਮੀਅਤ, ਜਿਹੜੀ ਉਹਨਾਂ ਦੀ ਮਹਾਨਤਾ, ਜਿਹੜੀ ਉਹਨਾਂ ਦੀ ਮਹੱਤਤਾ ਉਸ ਵੇਲੇ ਸੀ ਜਦੋਂ ਉਹ ਜੀਵਤ ਸੀ, ਅੱਜ ਵੀ ਉਹਨਾਂ ਦੀ ਉਹੀ ਅਹਿਮੀਅਤ, ਉਹੀ ਮਹਾਨਤਾ, ਉਹੀ ਸਥਾਨ ਆ ਜਿਹੜਾ ਅੱਜ ਵੀ ਆ।
ਜੀ।
ਸੋ ਇਹ ਕਦੇ ਕਦਾਈ ਕਿਸੇ ਕਿਸੇ ਆਗੂ ਦੇ ਹਿੱਸੇ ਹੀ ਆਉਂਦਾ। ਸੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਜੇ 20ਵੀਂ ਸਦੀ ਦਾ ਮਹਾਨ ਸਿੱਖ ਖਿਤਾਬ ਦਿੱਤਾ ਗਿਆ, ਉਹਨਾਂ ਨੂੰ ਪ੍ਰਵਾਨ ਕੀਤਾ ਗਿਆ, ਤੇ ਇਹਦੇ ਪਿੱਛੇ ਕਾਰਨ ਇਹੀ ਆ ਕਿ ਕੌਮ ਨੇ ਉਹਨਾਂ ਨੂੰ ਕਹਿਣੀ ਤੇ ਕਰਨੀ ਦੇ ਪੂਰੇ ਤੇ ਸੂਰੇ ਪ੍ਰਵਾਨ ਕੀਤਾ ਤੇ ਅੱਜ ਤੱਕ ਉਹ ਜਿਹੜੀ ਕੌਮ ਦੀ ਉਹਨਾਂ ਦੇ ਨਾਲ ਜਜ਼ਬਾਤੀ ਸਾਂਝ ਜੁੜੀ ਹੋਈ ਆ, ਉਹ ਉਸੇ ਹੀ ਤਰ੍ਹਾਂ ਬਰਕਰਾਰ ਹੈ।
ਜੀ। ਹੁਣ ਜਦੋਂ ਬਾਦਲ ਸਰਕਾਰ ਦੀ ਨੀਤੀ ਜਗ ਜ਼ਾਹਰ ਹੋ ਹੀ ਚੁੱਕੀ ਹੈ ਤੇ ਸ਼੍ਰੋਮਣੀ ਕਮੇਟੀ ਵੀ ਪੂਰੀ ਤਰ੍ਹਾਂ ਟਕਰਾਓ ਦੀ ਸਥਿਤੀ ਦੇ ਵਿੱਚ ਹੈ, ਫੇਰ ਕੀ ਸੰਗਤਾਂ ਨੂੰ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ?
ਦੇਖੋ, ਜਿਹੜੀ ਗੱਲ ਮੈਂ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਦੇ ਨਾਲ ਮਤਲਬ ਬੇਨਤੀ ਜੋਦੜੀ ਦੇ ਰੂਪ 'ਚ ਕਰਨੀ ਚਾਹੂੰਗਾ ਕਿ 6 ਜੂਨ ਦਾ ਜਿਹੜਾ ਦਿਹਾੜਾ ਉਹ ਹਿਰਦੇ ਦੀ ਚੀਸ ਦਾ ਦਿਹਾੜਾ ਵਾ,
ਹਾਂਜੀ।
ਮਹਾਨ ਸ਼ਹਾਦਤਾਂ ਦਾ ਦਿਹਾੜਾ, ਭਿਆਨਕ ਕਤਲੇਆਮ ਦਾ ਦਿਹਾੜਾ।
ਜੀ।
ਸੋ ਇਸ ਕਰਕੇ ਕੌਮ ਨੂੰ ਇਸ ਦਿਹਾੜੇ 'ਤੇ ਘੱਟੋ ਘੱਟ ਅਜਿਹੀ ਕੋਈ ਕਾਰਵਾਈ ਹੈ ਜਿਹੜੀ ਉਹ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਕੌਮ ਦਾ ਜਲੂਸ ਆ ਜਿਹੜਾ ਉਹ ਸਮੁੱਚੀ ਦੁਨੀਆ ਦੇ ਸਾਹਮਣੇ ਨਿਕਲਦਾ ਵਾ, ਹਾਸਾ ਹੀਣੀ ਹਾਲਤ ਆ ਜਿਹੜੀ ਉਹ ਪੈਦਾ ਹੁੰਦੀ ਆ।
ਜੀ।
ਸੋ ਕਿਸੇ ਵੀ ਕਿਸਮ ਦਾ ਟਕਰਾਅ, ਸਾਨੂੰ ਪਤਾ ਇਸ ਗੱਲ ਦਾ ਕਿ ਉਹ ਧਿਰਾਂ ਨੇ ਜਿਹੜੀਆਂ, ਜਿਨ੍ਹਾਂ 'ਚ ਸ਼੍ਰੋਮਣੀ ਕਮੇਟੀ ਵੀ ਸ਼ਾਮਲ ਆ, ਜਿਨ੍ਹਾਂ 'ਚ ਬਾਦਲ ਕੇ ਵੀ ਸ਼ਾਮਲ ਆ, ਜਿਨ੍ਹਾਂ 'ਚ ਅਸੀਂ ਇਹ ਵੀ ਕਹਿ ਦਈਏ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਥਾਪੇ ਹੋਏ ਆ ਉਹ ਵੀ ਸ਼ਾਮਲ ਆ, ਅਤੇ ਪਿੱਛੇ ਖੜ੍ਹੀ ਜਿਹੜੀ ਭਗਵਾਂ ਬ੍ਰਿਗੇਡ ਆ ਉਹ ਵੀ ਸ਼ਾਮਲ ਆ।
ਜੀ। ਜੀ।
ਇਹਨਾਂ ਸਾਰੀਆਂ ਧਿਰਾਂ ਦੀ ਇਹ ਕੋਸ਼ਿਸ਼ ਆ ਕਿ 6 ਜੂਨ ਨੂੰ ਹਮੇਸ਼ਾ ਉਹਦੀ ਮਹਾਨਤਾ ਤੋਂ ਕਿਤੇ ਦੂਰ ਲਿਜਾ ਕੇ ਸਿੱਖਾਂ ਦੀ ਹਾਸੋਹੀਣੀ ਸਥਿਤੀ 'ਤੇ ਲਿਆ ਕੇ ਖਤਮ ਕੀਤਾ ਜਾਵੇ, ਉੱਥੇ ਖੜ੍ਹਾ ਕੀਤਾ ਜਾਵੇ।
ਜੀ।
ਸੋ ਸਾਨੂੰ ਇਸ ਗੱਲ ਨੂੰ ਪ੍ਰਵਾਨ ਕਰਦਿਆਂ ਹੋਇਆਂ ਸਿੱਖ ਕੌਮ ਦੀ ਜਿਹੜੀ ਮਹਾਨਤਾ ਉਹਦੀ ਰਾਖੀ ਦੇ ਲਈ, ਇਹਨਾਂ ਸ਼ਹਾਦਤਾਂ ਦੀ ਸ਼ਰਧਾ ਲਈ, ਇਹਨਾਂ ਸ਼ਹਾਦਤਾਂ ਦੇ ਲਈ ਜਿਹੜੀ ਕੌਮ ਦੇ ਵਿੱਚ ਸ਼ਰਧਾ ਭਾਵਨਾ ਵਾ, ਉਸ ਭਾਵਨਾ ਦੀ ਰਾਖੀ ਦੇ ਲਈ ਕਿਸੇ ਵੀ ਕਿਸਮ ਦਾ ਟਕਰਾਅ ਸ਼੍ਰੋਮਣੀ ਕਮੇਟੀ ਜੋ ਕੁਝ ਕਰਦੀ ਆ ਉਹਨੂੰ ਕਰ ਲੈਣ ਦੇਣਾ ਚਾਹੀਦਾ।
ਜੀ। ਹਾਂਜੀ।
ਟਾਸਕ ਫੋਰਸ ਲਾਤੀ ਆ ਉਹਨੇ, ਸਾਦੇ ਕੱਪੜਿਆਂ 'ਚ ਪੁਲਿਸ ਬੁਲਾ ਲਈ ਆ ਉਹਨੇ, ਜੋ ਕਰਦੇ ਆ ਉਹਨਾਂ ਨੂੰ ਉਹ ਉਸ ਲਈ ਕਰ ਲੈਣਾ ਚਾਹੀਦਾ। ਖਾਲਸਾ ਪੰਥ ਜਿਹਦੇ ਮਨ ਦੇ ਵਿੱਚ ਆਪਣੇ ਉਹਨਾਂ ਮਹਾਨ ਸ਼ਹੀਦਾਂ ਪ੍ਰਤੀ ਸਤਿਕਾਰ ਆ, ਸ਼ਰਧਾ ਹੈ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਸਾਨੂੰ ਜਾਣਾ ਚਾਹੀਦਾ।
ਹਾਂਜੀ। ਜੀ।
ਇਹ ਸਰਕਾਰ ਦੀ ਵੰਗਾਰ ਆ, ਇਸ ਵੰਗਾਰ ਦਾ ਸਾਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ।
ਜੀ।
ਇੱਕ ਨਿਮਾਣੇ ਸਿੱਖ ਵਜੋਂ, ਇੱਕ ਸ਼ਰਧਾਵਾਨ ਸਿੱਖ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪਹੁੰਚ ਕੇ ਉਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਤਾਂ ਕਿ ਪਤਾ ਲੱਗੇ ਕਿ ਸਿੱਖ ਕੌਮ ਸ਼ਾਮਲ ਹੋਈ ਆ।
ਜੀ।
ਸੋ ਅੱਗੇ ਤੋਂ, ਕਿਉਂਕਿ ਸਮਾਂ ਜਿਹੜਾ ਇਹ ਸਾਨੂੰ ਹਮੇਸ਼ਾ ਕੋਈ ਨਾ ਕੋਈ ਸਿੱਖਿਆ ਦੇ ਕੇ ਜਾਂਦਾ ਵਾ, ਕੋਈ ਨਾ ਕੋਈ ਸੁਨੇਹਾ ਦੇ ਕੇ ਜਾਂਦਾ, ਕੋਈ ਨਾ ਕੋਈ ਵੰਗਾਰ ਤੇ ਚੁਣੌਤੀ ਦੇ ਕੇ ਜਾਂਦਾ ਕਿ ਸਿੱਖ ਕੌਮ ਆ ਜਿਹੜੀ ਘੱਟੋ ਘੱਟ ਉਹ ਇਹ ਸਮਰੱਥ ਤਾਂ ਹੋ ਜਾਵੇ ਕਿ ਜਿਹੜੇ ਆਪਣੇ ਗੁਰੂ ਘਰ ਨੇ ਉਹਨਾਂ ਦਾ ਪ੍ਰਬੰਧ ਤਾਂ ਘੱਟੋ ਘੱਟ ਉਹਦੇ ਕੋਲ ਹੋਵੇ।
ਜੀ। ਜੀ। ਹਾਂਜੀ।
ਅੱਜ ਜੇ ਸਾਡੀ ਤਰਾਸਦੀ ਇਹੀ ਬਣੀ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਸਿੱਖ ਦੁਸ਼ਮਣ ਤਾਕਤਾਂ ਦੇ ਕੋਲ ਆ।
ਜੀ।
ਜੇ ਇਹੀ ਪ੍ਰਬੰਧ ਸਿੱਖਾਂ ਦੇ ਕੋਲ ਹੋਵੇ, ਸਿੱਖ ਦਰਦੀਆਂ ਦੇ ਕੋਲ ਹੋਵੇ, ਪੰਥ ਦਰਦੀਆਂ ਦੇ ਕੋਲ ਹੋਵੇ, ਤਾਂ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ 6 ਜੂਨ ਦਾ ਇਹ ਜਿਹੜਾ ਸਾਕਾ ਦਰਬਾਰ ਸਾਹਿਬ ਆ, ਤੀਜਾ ਘੱਲੂਘਾਰਾ, ਇਹਨੂੰ ਉਸ ਅੰਦਾਜ਼ 'ਚ ਮਨਾਇਆ ਜਾਵੇ ਕਿ ਸਮੁੱਚੀ ਦੁਨੀਆ ਨੂੰ ਪਤਾ ਲੱਗੇ।
ਹਾਂਜੀ। ਜੀ।
ਸੋ ਇਹ ਜ਼ਰੂਰ ਸਾਡੀ ਇੱਕ ਵਾਰ ਬੇਨਤੀ ਆ ਕਿ ਉਹ ਲੋਕ ਚਾਹੁਣਗੇ ਕਿ ਫੇਰ ਦੁਬਾਰਾ 6 ਜੂਨ ਨੂੰ ਸਿੱਖਾਂ ਦਾ ਟਕਰਾਓ ਇਸ ਰੂਪ ਦੇ ਵਿੱਚ ਹੋਵੇ ਕਿ ਸਾਰਾ ਦਿਨ ਜਿਹੜਾ ਇੱਥੋਂ ਦਾ ਹਿੰਦੂਵਾਦੀ ਮੀਡੀਆ ਜਿਹੜਾ ਉਹ ਆਪਣੇ ਚੈਨਲਾਂ 'ਤੇ, ਆਪਣੇ ਅਗਲੇ ਦਿਨ ਆਪਣੀਆਂ ਅਖਬਾਰਾਂ ਦੇ ਮੁੱਖ ਪੰਨਿਆਂ 'ਤੇ ਸੁਰਖੀਆਂ ਲਾਵੇ ਕਿ ਸਿੱਖ ਨੇ ਜਿਹੜੇ ਉਹ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕਿਰਪਾਨਾਂ ਲੈ ਕੇ ਇੱਕ ਦੂਜੇ ਨਾਲ ਲੜ ਰਹੇ ਨੇ, ਇੱਕ ਦੂਜੇ ਨੂੰ ਵੱਢ ਰਹੇ ਨੇ, ਦੂਜੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ।
ਜੀ। ਜੀ। ਹਾਂਜੀ। ਜੀ।
ਸੋ ਇਸ ਗੱਲ ਤੋਂ ਆਪ ਸਿਆਣੇ ਬਣ ਕੇ ਸਾਨੂੰ ਪੂਰੀ ਤਰ੍ਹਾਂ, ਕਿਉਂਕਿ ਉਹ ਉਹਨਾਂ ਤਾਕਤਾਂ ਦਾ ਸਾਨੂੰ ਪਤਾ ਕਿ ਉਹਨਾਂ ਨੇ ਸ਼ਰਾਰਤ ਕਰਨੀ ਹੀ ਕਰਨੀ ਆ।
ਜੀ।
ਇਹ ਵੀ ਖਬਰਾਂ ਆ ਰਹੀਆਂ ਨੇ ਕਿ RSS ਦਾ 150 ਬੰਦਾ
ਜੀ।
ਜਿਹਦਾ ਸਿੱਖੀ ਭੇਸ ਬਣਾਇਆ ਹੋਇਆ, ਭਾਵੇਂ ਕਿ ਜੇ ਮਤਲਬ ਅਸੀਂ ਸਿੱਖ ਜਥੇਬੰਦੀਆਂ ਇਸ ਗੱਲ ਲਈ ਸੁਚੇਤ ਹੋਣ ਤੇ ਜੇ ਉਹ ਜਿਹੜੇ 150 ਬੰਦੇ ਦੀ ਗੱਲ ਕੀਤੀ ਜਾ ਰਹੀ ਆ, ਅਸੀਂ ਉਹਨਾਂ ਦੀ ਪਰਖ ਕਰੀਏ ਤਾਂ ਉਹ ਸਾਫ਼ ਸਾਡੇ ਸਾਹਮਣੇ ਆ ਵੀ ਜਾਊਗੀ ਗੱਲ ਕਿ 150 ਬੰਦਾ ਜਿਹੜਾ ਨਿਹੰਗ ਬਾਣੇ 'ਚ ਜਾਂ ਜਿਹੜੇ ਦਮਾਲਿਆਂ ਵਾਲੇ ਦਮਾਲੇ ਸਜਾ ਕੇ, ਉਹ ਪੂਰੀ ਤਰ੍ਹਾਂ ਸਿੱਖੀ ਬਾਣੇ ਦੇ ਵਿੱਚ ਉਹ ਉੱਥੇ ਸ਼ਾਮਲ ਹੋਣਗੇ।
ਜੀ। ਹਾਂਜੀ। ਜੀ।
ਤੇ ਉਹਨਾਂ ਦੀ ਜਿਹੜੀ ਸ਼ਰਾਰਤ ਉਹਨਾਂ ਨੇ ਕਰਨੀ ਹੈ, ਜਿਹੜੀ ਮੈਂ ਗੱਲ ਕੀਤੀ ਹੈ ਕਿ ਜਾਣ ਬੁੱਝ ਕੇ ਇਸ ਤਰ੍ਹਾਂ ਦੀ ਸ਼ਰਾਰਤ ਆ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕੀਤੀ ਜਾਊਗੀ ਕਿ ਕੌਮ ਦਾ ਜਿਹੜਾ ਆਪਸੀ ਟਕਰਾਅ ਉਹਨੂੰ ਜਾਣ ਬੁੱਝ ਕੇ ਕਰਵਾਇਆ ਜਾਵੇ ਤੇ ਸਮੁੱਚੀ ਦੁਨੀਆ ਦੇ ਸਾਹਮਣੇ ਜਿਹੜੀ ਉਹ ਕੌਮ ਦੀ ਹਾਸੋਹੀਣੀ ਤਸਵੀਰ ਆ, ਸਥਿਤੀ ਆ ਜਿਹੜੀ ਉਹ ਪੈਦਾ ਕੀਤੀ ਜਾਵੇ।
ਹਾਂਜੀ। ਜੀ।
ਸੋ ਹਰ ਸਿਆਣੇ ਸਿੱਖ ਨੂੰ, ਜਾਗਰੂਕ ਸਿੱਖ ਨੂੰ, ਜਿਹੜਾ ਸਿੱਖੀ ਭਾਵਨਾਵਾਂ ਪ੍ਰਤੀ ਸੁਚੇਤ ਹੈ, ਉਹਨੂੰ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਜਿਹੜੀਆਂ ਦੁਸ਼ਮਣ ਤਾਕਤਾਂ ਨੇ ਉਹਨਾਂ ਦੀ ਸਾਜ਼ਿਸ਼ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹਰ ਹੀਲਾ ਵਸੀਲਾ ਵਰਤ ਕੇ ਸ਼ਾਂਤਮਈ ਢੰਗ ਦੇ ਨਾਲ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਕੋਸ਼ਿਸ਼ ਜਿਹੜੇ ਉੱਥੇ ਪ੍ਰਣ ਲੈਣਾ ਚਾਹੀਦਾ ਕਿ ਗੁਰੂ ਸਾਨੂੰ ਸਮਰੱਥਾ ਦੇਵੇ, ਅਸੀਂ ਕੌਮ ਦੀ ਚੜ੍ਹਦੀ ਕਲਾ ਦੇ ਲਈ ਜਿਹੜਾ ਕੌਮ ਦਾ ਮਿਸ਼ਨ ਆ ਕੌਮੀ ਘਰ ਦੀ ਪ੍ਰਾਪਤੀ ਦੇ ਲਈ ਆਉਣ ਵਾਲੇ ਦਿਨਾਂ 'ਚ ਉਹ ਸੰਘਰਸ਼ ਕਰੀਏ।
ਹਾਂਜੀ। ਜੀ। ਜੀ।
ਸ਼੍ਰੋਮਣੀ ਕਮੇਟੀ ਆ ਜਿਹੜੀ ਉਹ ਸੱਚੇ ਸੁੱਚੇ ਸਿੱਖਾਂ ਦੇ ਹੱਥ ਵਿੱਚ ਹੋਵੇ ਤੇ ਅਸੀਂ ਜਿਹੜਾ ਸਾਡਾ ਮਿਸ਼ਨ ਹੈ ਕੌਮੀ ਘਰ ਦੀ ਪ੍ਰਾਪਤੀ ਦਾ, ਉਸ ਪਾਸੇ ਅੱਗੇ ਵਧੀਏ।
ਹਾਂਜੀ। ਇਤਿਹਾਸ ਦੇ ਪੰਨਿਆਂ 'ਤੇ ਹਰ ਇੱਕ ਗੱਲ ਦਰਜ ਹੁੰਦੀ ਹੈ। ਜੇ ਅੱਜ ਸੰਤਾਂ ਦੇ ਹਿੱਸੇ ਸੁਨਹਿਰੀ ਪੰਨੇ ਇਤਿਹਾਸ ਨੇ ਦਿੱਤੇ ਹਨ ਤੇ ਬਾਦਲਕਿਆਂ ਦੇ ਹਿੱਸੇ ਉਸੇ ਹੀ ਇਤਿਹਾਸ ਨੇ ਕਾਲੇ ਪੰਨੇ ਜ਼ਰੂਰ ਲਿਖ ਦਿੱਤੇ ਹਨ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।